ਰੂਮ ਨੇ 10 ਰੂਮ ਨੇ ਥੱਲੇ, ਠੀਕ ਹੈ। ਬਾਅਦ ਚ ਇਹ ਜਦੋਂ ਕਰਨ ਲੱਗੇ ਆ ਬਾਥਰੂਮ ਨਾਲ ਅਟੈਚ।
ਫਿਰ ਬੰਬ ਉਦੋਂ ਫਿਰ ਚੱਲੇ। ਵਾਓ, ਆ ਸੋਹਣਾ ਹੈ ਨਾ।
ਤੇ ਆ ਪੀਸ ਨਹੀਂ ਹੁੰਦਾ।
ਅਮਨ, ਅਮਨ ਆ ਜਾਓ।
ਆ ਮੇਨ ਬਾਥਰੂਮ।
ਲੋ ਜੀ, ਵੜ ਗਏ ਲਿਫਟ ਚ, ਬੱਲੇ ਬੱਲੇ ਓ ਪਾਪਾ।
ਲਓ ਜੀ, ਲਿਫਟ ਹਲ ਖੁੱਲ ਗਿਆ।
ਆ ਮੇਨ।
ਜੱਸੂ ਡਰਦੀ।
ਕਿੰਨੇ ਬਣ ਗਿਆ ਨਾ।
ਹਾਂ ਹਾਂ,
ਇਹ ਭਾਜੀ ਹੁਣੀ ਬਣਾ ਰਹੇ ਆ ਜੀ ਆਸ਼ਰਮ ਤੇ ਇੱਥੇ
ਬਜ਼ੁਰਗ ਹੈ, ਉੱਥੋਂ ਆਏ ਆ। ਇਹ ਦੀਪੂ ਭੂਆ, ਦੀਪੂ ਭੂਆ ਪਈ ਆ, ਦੀਪੀ ਭੂਆ।
ਬੜਾ ਸੋਹਣਾ ਲੱਗਦਾ ਨਾ ਪਿੰਡ।
ਇਹ ਨਹੀਂ ਹੁੰਦਾ ਸਾਹਿਬ।
ਹੈਲੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome back my new blog. ਤੁਹਾਡਾ ਆਪਣਾ ਚੈਨਲ ਸਹਿਜ ਅਮਨ।
ਸਹਿਜ ਅਮਨ ਬਲੌਗ ਵਿੱਚ ਸਵਾਗਤ ਆ ਤੁਹਾਡਾ ਸਾਰਿਆਂ ਦਾ। ਅੱਜ ਆਪਾਂ ਸਾਰਿਆਂ ਨੇ ਪਾਏ ਆ ਨਵੇਂ ਨਵੇਂ ਕੱਪੜੇ।
ਡੁਮ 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 ਡੁਮ।
ਉਹ ਮੈਚਿੰਗ, ਬਿੱਲੋ ਰਾਣੀ ਮੈਚਿੰਗ ਹੋ ਗਈ ਸਾਡੀ।
ਨਹੀਂ, ਮੈਚਿੰਗ ਮੇਰੀ ਵੀ ਹੁੰਦੀ ਪਈ ਆ।
ਹਾਂ, ਬਲੈਕ ਬਲੈਕ ਜੱਸੂ ਦੀ ਵੀ ਹੋ ਗਈ, ਜਸਲੀਨ ਦੀ ਵੀ ਹੋ ਗਈ, ਸਹਿਜ ਦੀ।
ਅਨ ਚੱਕੀ ਕੁੜੀ ਨੂੰ ਇੱਕ ਸਾਡੀ ਨਾਲੇ ਫੋਟੋ ਵੀ ਬਣ ਜਾਣੀ ਤਿੰਨ ਸਾਰਿਆਂ ਜਣਿਆਂ ਦੀ। ਜੱਸੂ ਮੈਨੂੰ ਫੜਾ ਦੇ, ਇੱਥੇ ਬਣਾ ਦੇ, ਇੱਥੇ ਬਣਾ ਦੇ, ਇੱਥੇ ਖੜੀ ਹੋ ਪੁੱਤ।
ਖੜੀ ਹੋ ਇੱਥੇ,
ਆ ਦੇਖੋ
ਆ ਜੱਸੂ ਆ ਜਾ।
ਜੱਸੂ ਆਈ, ਕਿੰਨੇ ਸੋਹਣੇ ਲੱਗਦੀ ਕੱਪੜੇ।
ਆ ਬੁਆ ਲੱਗਾ।
ਵਾਹ ਗੁਰੂ, ਵਾਹ ਗੁਰੂ। ਆਇਆ ਜੀ, ਦੇਖਿਓ ਸਾਡੇ ਜੱਸੂ ਬੋਤਲ ਪਰੇ ਕਰ, ਆ ਦੇ ਕਰ, ਹੁਣ ਕਰ, ਇੱਧਰ ਕਰ।
ਮੈਚਿੰਗ ਆ ਜਸਲੀਨ ਦੀ ਮੇਰੇ ਨਾਲ ਮੈਚਿੰਗ ਨਹੀਂ ਹੋ ਜਸਲੀਨ ਦੀ।
ਚੱਲ ਫਿਰ, ਚੱਲ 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 ਫਿਰ। ਆਹ ਮੈਚਿੰਗ ਮੈਚਿੰਗ ਹੋ ਗਈ ਸਾਡੀ ਤੇ ਚਾਰਾਂ ਦੀ।
ਤਿੰਨਾਂ ਦੀ ਜੱਸੂ ਅਲੱਗ ਹੋ ਗਈ।
ਜੱਸੂ ਦੀ ਅਲੱਗ ਆ, ਇਹ ਅਲੱਗ ਤਾਂ ਰੱਖੀ ਆ ਕਿ ਅਲੱਗ ਨਜ਼ਰ ਆਵੇ।
ਇਹ ਡਿਫਰੈਂਟ ਉਦਾਂ ਵੀ ਡਿਫਰੈਂਟ ਆਵੇ, ਉਦਾਂ ਵੀ ਅਲੱਗ ਆਵੇ ਸਾਡੇ ਨਾਲੋਂ।
ਹਾਂ, ਡਿਫਰੈਂਟ ਲੁੱਕ ਨਜ਼ਰ ਆਵੇ ਇਹਦੀ। ਤੇ ਅੱਜ ਆਪਾਂ ਜਾ ਰਹੇ ਹਾਂ ਜੀ, ਜਿੱਥੇ ਜਾ ਰਹੇ ਹਾਂ ਉਹ ਵੀ ਤੁਹਾਨੂੰ ਦਿਖਾ ਲਾਂਗੇ, ਜਿਨ੍ਹਾਂ ਕੋਲ ਜਾਣਾ ਆ, ਭਾਜੀ ਹੁਣਾਂ ਕੋਲ।
ਰਮਾਲ ਲੈ ਲਓ ਇਹਦੀ।
ਤੇ ਉਹਨਾਂ ਦੇ ਦੱਸਣ ਦੀ ਲੋੜ ਹੀ ਨਹੀਂ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਣਾ ਤਕਰੀਬਨ। ਤੇ ਜਦੋਂ ਆਪਾਂ ਜਾਵਾਂਗੇ, ਦੇਖਦੇ ਹਾਂ ਜਾ ਕੇ ਤੇ ਮਿਲਣ ਭਾਜੀ ਹੁਣਾਂ ਨੂੰ ਇਨਵਾਈਟ ਕੀਤਾ ਆ ਤੇ ਆਪਾਂ ਚੱਲੇ ਉੱਥੇ ਹੁਣ। ਕਾਫੀ ਟਾਈਮ ਤੋਂ ਪਹਿਲੇ ਤਾਂ ਭਾਜੀ ਹੁਣੀ ਆਪ ਆਉਣਗੇ ਸੀ ਇੱਧਰ ਨੂੰ, ਬਟ ਉਹਨਾਂ ਨੂੰ ਥੋੜ੍ਹੀ ਸਿਕਿਉਰਿਟੀ ਰੀਜ਼ਨ ਕਰਕੇ, ਥੋੜ੍ਹੀ ਪ੍ਰੋਬਲਮ ਕਰਕੇ ਨਹੀਂ ਆ ਹੋ ਰਿਹਾ ਇੱਧਰ, ਤੇ ਇਸ ਕਰਕੇ ਹੁਣ ਆਪਾਂ ਜਾ ਰਹੇ ਹਾਂ। ਤੇ ਕਿਉਂਕਿ ਥੋੜ੍ਹੀ ਸਿਕਿਉਰਿਟੀ ਨਹੀਂ ਮਿਲ ਰਹੀ ਉਹਨਾਂ ਨੂੰ, ਤੇ ਇਸ ਕਰਕੇ ਹੁਣ ਆਪਾਂ ਜਾ ਰਹੇ ਹਾਂ ਉੱਧਰ ਨੂੰ, ਫਿਰ ਆਵਾਂਗੇ ਵਾਪਸ।
ਜਿੰਦੇ ਲਾ ਦੂਗੇ।
ਤੇ ਤੁਸੀਂ ਇੱਦਾਂ ਵੀਡੀਓ ਨੂੰ ਸਾਰੇ ਜਣੇ ਬਣੇ ਰਹੋ ਤੇ ਚੈਨਲ ਨੂੰ ਸਾਰੇ ਜਣੇ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਪਿਆਰਾ ਜਿਹਾ ਕਰ ਦਿਓ ਕਮੈਂਟ ਤੇ ਲਾਈਕ ਕਰਨਾ ਨਾ ਭੁੱਲਿਓ, ਲਾਈਕ ਜਰੂਰ ਕਰਿਆ ਕਰੋ।
ਆ ਮੈਂ ਸੂਟ
ਤੇ ਡਰੈਸ ਦੱਸਿਓ ਸਰਜੂ ਦੀ ਕਿੱਦਾਂ ਲੱਗੀ, ਜੱਸੂ ਦੀ ਕਿੱਦਾਂ ਲੱਗੀ। ਤੇ ਇੱਧਰ ਜਿੰਦੇ ਲੱਗ ਰਹੇ ਆ, ਮੈਡਮ ਲਗਾ ਰਹੀ ਆ ਜਿੰਦੇ ਸਾਡੇ।
ਜੱਸ ਤੇ ਮੇਰੇ ਵਾਲੀ ਸੀ, ਮੇਰੀ
ਚਲੋ ਚਲੋ ਯਾਰ।
ਚਲੋ ਚਲੋ ਚਲੋ।
ਇਹ ਗਏ ਆ ਉੱਥੇ ਲੈਣ ਮਠਿਆਈ, ਮੋਹਨ ਸਵੀਟ, ਮੋਹਨ ਸਵੀਟ। ਉਹ ਮਾੜੇ ਮਾੜੇ ਦਿੱਤੇ ਆ। ਆ ਜਾਓ ਹੁਣ, ਉੱਥੇ ਸੌਂ ਕੇ ਜਾ ਕੇ। ਰੱਬ ਨੇ ਵਿਹਲੇ ਬੈਠ ਕੇ ਤੂੰ ਬਣਾਇਆ ਹੋਣਾ ਏ। ਲਾਤਾ ਇਹ ਪੁੱਜੜੂ ਇਹ
ਪਰ ਬਣਾਉਂਦੇ ਪਏ ਸੀਗੇ ਉਹ ਅੱਧੀ ਹੁਣ ਬਣਾਉਂਦੇ, ਅੱਧੀ ਬਣਾਉਂਦੇ ਪਏ ਸੀ।
ਬਣਾਉਂਦੇ ਪਏ ਹੀ ਕਹਿੰਦੀ। ਆ ਗਏ, ਆ ਗਏ, ਆ ਗਏ, ਅੱਧੀ ਬਣਾਉਂਦੇ।
ਲਓ ਜੀ, ਭਾਜੀ ਦੇ ਨਾਲ ਅੱਜ ਆਪਾਂ ਹੋਮ ਟੂਰ ਦਿਖਾ ਦੇ ਭਾਜੀ ਦਾ ਤੁਹਾਨੂੰ। ਜਿਮ
ਇਹ ਗਾਰਡਨ ਹੈ ਆਪਣਾ, ਇਹ ਜਿਮ
ਜੀ, ਜਿਮ ਭਾਜੀ ਦਾ।
ਵਾਓ,
ਆਹ ਬੈਨ ਨੂੰ
ਆ ਇੱਥੇ ਮੈਂ ਤੁਹਾਡੀ ਵੀਡੀਓ ਦੇਖੀ ਸੀ ਇੱਕ।
ਹਾਂਜੀ ਜੀ, ਇੱਥੇ ਬਹਿ ਜੀਦਾ, ਮੁੰਡੇ ਗੁੰਡੇ ਆਪਾਂ ਬਹਿ ਜੀਦੇ ਆ।
ਅੱਛਾ ਅੱਛਾ
ਪੌਂਡ ਬਣਾਇਆ ਮੱਛੀਆਂ ਦਾ, ਆ ਬੂਟੇ ਸ਼ੂਟੇ ਲਾਏ, ਆ ਬਾਰਬੀਕਿਊ ਸਟੈਂਡ ਆ, ਆਹ
ਨਹੀਂ ਆ ਗਏ।
ਅੱਛਾ ਅੱਛਾ।
ਵਾਲਾ ਤੁਰਾਂ ਦਾ ਰੱਖਿਆ ਹੋਇਆ ਸਿਸਟਮ। ਆ ਜਿਮ ਦਾ ਹੋ ਗਿਆ, ਆ ਜਨਰੇਟਰ ਰੂਮ ਆ,
ਅਜੇ ਤੱਕ ਆਪਾਂ ਵਿੱਚ ਕਈ ਚੀਜ਼ਾਂ ਪ੍ਰਾਈਵੇਸੀ ਆ, ਉਹ ਨਹੀਂ ਦਿਖਾ ਸਕਦੇ। ਅੱਛਾ ਯਾਰ,
ਇਹ ਕਬੂਤਰਾਂ ਦਾ ਸਿਸਟਮ ਬਣਾਇਆ ਆਪਾਂ।
ਅੱਛਾ, ਇੱਥੇ ਕਬੂਤਰ ਰੱਖੇ।
ਹਾਂ
ਕਬੂਤਰ ਰੱਖੇ, ਖੇਲ।
ਦੱਸੋ, ਉਹ ਦੇਖ ਦੇਖ ਕਿੰਨੇ, ਵਾਓ, ਬੜਾ ਵਧੀਆ ਬਣਾਇਆ ਹੈ।
ਇਧਰੋਂ ਇਹ ਸਾਰਾ ਨਜ਼ਰ ਆਉਂਦਾ ਹੈ ਆਲੇ ਦੁਆਲੇ ਪੂਰਾ ਪਿੰਡ। ਉਹ ਆਸ਼ਰਮ ਵੀ ਨਜ਼ਰ ਆਉਂਦਾ ਉੱਥੋਂ ਆਏ ਆ। ਇਹ ਦੀਪੂ ਭੂਆ ਪਈ ਆ, ਦੀਪੀ ਭੂਆ ਇਹ ਵੀ ਹੋ ਗਿਆ ਸਾਫ।
ਬੜਾ ਸੋਹਣਾ ਲੱਗਦਾ ਨਾ ਪਿੰਡ।
ਇਹ ਮੇਰੇ ਚਾਚਾ ਜੀ ਨੇ।
ਅੱਛਾ
ਅੱਛਾ
ਹਾਂਜੀ ਹਾਂਜੀ। ਇਹ ਹੁਣ ਇਹਨਾਂ ਨੂੰ ਵੀ ਸ਼ੌਂਕ ਹੈ, ਮੈਨੂੰ ਵੀ ਸ਼ੌਂਕ ਹੈ, ਫਿਰ ਅਸੀਂ ਏਦਾਂ ਆਹੋ ਪਿੰਜਰੇ ਖੁੰਜਰੇ
ਅੱਛਾ, ਹਾਂ, ਸ਼ੌਂਕ ਦਾ ਕੋਈ ਮੁੱਲ ਨਹੀਂ।
ਜੱਚੂ, ਕਿੱਦਾਂ ਲੱਗੇ?
ਉਹ ਨਹੀਂ ਥੱਲੇ ਵਾਲੇ ਨੂੰ ਪਿੰਜਰਾ ਨਹੀਂ ਹੁੰਦਾ, ਪਿੰਜਰੇ ਜਿਹੜੇ ਰੱਖੇ ਆ ਉਹਨਾਂ ਲੈ ਕੇ ਜਾਣੇ।
ਓ ਵਾਓ ਵਾਓ। ਲਓ ਜੀ, ਇੱਧਰ ਆਪਾਂ ਜਾਏ ਆ ਰੋਜੀ ਭਾਜੀ ਕੋਲ, ਬਹੁਤ ਵਧੀਆ ਲੱਗਿਆ ਸਾਨੂੰ ਮਿਲ ਕੇ।
ਸੋਹਣਾ ਘਰ ਵੀ ਬਹੁਤ ਸੋਹਣਾ।
ਘਰ ਹੀ ਬਹੁਤ ਸੋਹਣਾ ਭਾਜੀ ਦਾ।
ਆਹ ਕਈ ਵਾਰੀ ਲਾਈਟਾਂ ਵੀ ਇੱਥੋਂ
ਆ ਤਾਂ ਕਈ ਪ੍ਰੋਪਰ ਦਿਖਾ ਕਿਉਂ ਨਹੀਂ ਰਹੇ ਇਸ ਕਰਕੇ ਕਿਉਂਕਿ ਥੋੜਾ ਸਿਕਿਉਰਿਟੀ ਰੀਜਨ ਕਰਕੇ ਨਹੀਂ ਦਿਖਾ ਰਹੇ।
ਹਾਂ,
ਉਹ ਕੁਰਸੀ ਨੂੰ
ਫੇਰ ਵੀ ਆਪਾਂ ਪਰਮਿਸ਼ਨ ਲੈ ਲਈ ਭਾਜੀ ਤੋਂ।
ਭਾਜੀ ਕਹਿੰਦੇ ਬਣਾ ਲਓ।
ਬਣਾ ਲਓ, ਕੋਈ ਗੱਲ ਨਹੀਂ।
ਚਲੀਏ ਫਿਰ ਥੱਲੇ।
ਦੇਖਣ ਦਾ ਉਹ ਜੋ
ਹੂੰ
ਆਹੋ, ਆਸ਼ਰਮ ਦੇ।
ਉੱਥੇ ਚੜ੍ਹਦੀ ਕਲਾ ਲੈ ਕੇ ਚੱਲਦੇ ਹਾਂ ਤੁਹਾਨੂੰ, ਚਾਹ ਪੀ ਕੇ ਚੱਲਦੇ ਉੱਥੇ, ਆ ਜਾਓ।
ਠੀਕ ਆ।
ਆ ਚਾਹ ਪੀ ਕੇ ਚੱਲਦੇ ਹਾਂ।
ਚਲੋ ਪੀ ਲਈ ਚਾਹ, ਠੰਡੀ ਹੋ ਜਾਣੀ।
ਤੁਸੀਂ ਚਲੋ, ਮੈਂ ਕਾਕੇ ਨਾਲ ਮਾੜੀ ਜੀ ਗੱਲ ਕਰਨੀ। ਓਕੇ ਜਦੋਂ ਜਾਣਾ ਮੈਨੂੰ ਫੋਨ ਮਾਰ ਦਿਓ।
ਚੱਲ ਚੱਲ, ਚੱਕ ਚੱਕ ਮਾੜੀ।
ਓਕੇ। ਨਹੀਂ, ਉੱਥੇ ਦੋ ਪਏ ਆ, ਇੱਕ ਆ ਪਿਆ, ਉਹ ਇੱਕ ਹੀ ਲੈ ਕੇ ਗਿਆ ਬਸ। ਹਾਂ, ਇੱਕ ਹੀ ਲੈ ਕੇ ਗਿਆ।
ਭਾਜੀ, ਮੈਨੂੰ ਫੋਨ ਕਰਿਓ।
ਕੋਈ ਟੈਨਸ਼ਨ ਨਹੀਂ ਗੀ, ਇਦਾਂ ਆ।
ਅੱਛਾ ਅੱਛਾ, ਠੀਕ ਆ।
ਅੱਛਾ, 10 ਏਸੀ ਵੀ ਚੱਲ ਜਾਂਦੇ ਇੱਥੇ।
ਹਾਂ, 10 12 AC, no problem. Fridge ਫਰੁੱਜ ਪੂਰਾ ਵੱਡਾ 32 ਟਨ ਦਾ ਹੋਇਆ ਇਹ।
ਵੱਡਾ ਨਾ
ਅੱਛਾ ਅੱਛਾ।
ਇਦਾਂ ਆ। ਹਾਂਜੀ, ਆ ਜਾਓ।
ਚੱਲ ਆ, ਜਿੰਮ ਵੀ ਨਾਲ ਇਦਾਂ ਹੀ ਕਰੋ, ਜਿੰਮ
ਲਿਫਟ ਵੀ ਲੱਗੀ ਹੋਈ ਥੱਲੇ ਜਾਣ ਨੂੰ।
ਆ ਹੁਣ ਲਿਫਟ ਚੱਲਦੀ ਹੋਣੀ।
ਅੱਛਾ, ਲਾਈਟ ਦੇ ਫਿਰ ਉਹ ਜ਼ਿਆਦਾ ਲੋਡ ਹੋਣਾ ਨਾ ਉਹਦਾ।
ਹਾਂ, ਉਹ ਨਹੀਂ, ਉਹ ਫਿਰ 3 ਫੇਸ ਹੀ ਆ ਉੱਦਾਂ ਤੇ। ਪੂਰੀ ਬਿਲਡਿੰਗ 3 ਫੇਸ ਆ ਜਿੱਦਾਂ।
ਅੱਛਾ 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 ਅੱਛਾ
ਹਾਂਜੀ ਹਾਂਜੀ। ਜਿਹੜੇ ਇਹ ਗ੍ਰੇਨਾਈਟ ਪੱਥਰ ਆ ਇਹ।
ਅੱਛਾ।
ਇਹ ਲਾਈਟਾਂ ਵੀ ਜਾਂਦੀਆਂ ਨਾ ਥੋੜੀਆਂ।
ਹਾਂਜੀ, ਇਹ ਬਹੁਤ ਵਧੀਆ ਪੱਥਰ। ਹਾਂ, ਇਹ ਲਾਈਟਾਂ ਚੱਲਦੀਆਂ ਫਿਰ ਚਮਕਦਾ।
ਪੌੜੀਆਂ ਜਾਂਦੀਆਂ। ਅੱਛਾ, ਲਓ ਜੀ, ਵੜ ਗਏ ਲਿਫਟ ਚ, ਬੱਲੇ ਬੱਲੇ।
ਲਓ ਜੀ,
ਓ ਪਾਪਾ,
ਲਿਫਟ ਹਾਲ ਖੁੱਲ ਗਿਆ।
ਆਜੋ ਆ ਮੇਕ
ਜੱਸੂ ਡਰਦੀ, ਜੱਸੂ ਡਰ ਗਈ।
ਚਲ ਪਹੁੰਚ ਗਿਆ।
ਹੋ ਗਿਆ।
ਆ ਭਾਜੀ ਹੁਣੀ ਰੂਮ ਤਿਆਰ ਕੀਤਾ ਬਹੁਤ ਸੋਹਣਾ, ਵਾਹ ਜੀ ਵਾਹ।
ਆ ਨਾਲ ਬਾਥਰੂਮ ਹੈ ਜੀ।
ਲਾ ਇੱਧਰ ਨੂੰ ਹੋ ਜਾ, ਤੂੰ ਦੇਖ ਲੈ ਮਾੜਾ ਜਿਹਾ, ਟੌਰ ਬਣਾ ਲਾ ਆਪਣੀ।
ਹਾਂ, ਸੋਹਣਾ ਹੈ ਨਾ?
ਤੇ ਆ ਬਾਥਰੂਮ ਨਾਲ ਅਟੈਚ।
ਵਾਓ। ਆ ਮੈਂ ਕਿਹਾ ਸ਼ੀਸ਼ਾ।
ਹਾਂ, ਇਹ ਨਹੀਂ, ਇਹ ਸ਼ੀਸ਼ਾ ਇਹ।
ਨਹੀਂ, ਮੈਂ ਇੱਥੇ ਸ਼ੀਸ਼ਾ ਲੱਗਾ ਕਰੇ।
ਇਹ ਸ਼ਾਵਰ ਵਾਲਾ ਬਣਾਇਆ ਮੰਮੀ ਦਾ ਆ। ਇਹ ਮੰਮੀ ਡੈਡੀ ਦਾ ਰੂਮ ਆ। ਆ ਡਰੈਸਿੰਗ ਟੇਬਲ ਆ, ਮੇਕਅਪ ਆ, ਬਾਹਰ ਬਾਲਕੋਨੀ।
ਅੱਛਾ ਅੱਛਾ।
ਇੱਥੇ ਬੰਬ ਡਿੱਗਾ ਸੀ ਨਾ।
ਅੱਛਾ, ਇੱਥੇ ਡਿੱਗਿਆ ਸੀਗਾ?
ਆ ਇੱਥੇ ਡਿੱਗਿਆ ਸੀ ਬੰਬ।
ਅੱਛਾ।
ਅੱਛਾ।
ਹਾਂ, ਇੱਥੇ ਡਿੱਗਿਆ ਸੀ। ਹੁਣ ਇੱਥੇ ਆ ਲਵਾਉਣ ਲੱਗੇ ਆ ਸ਼ੀਸ਼ੇ।
ਅੱਛਾ, ਸ਼ੀਸ਼ਾ ਲੱਗਣ ਲੱਗਾ ਇੱਥੇ ਹੁਣ।
ਆਹੋ, ਜਿੱਦਾਂ ਉਹ ਪੱਲੀ ਸਾਈਡ ਲੱਗਾ ਹੋਇਆ ਨਾ, ਉਦਾਂ ਹੀ ਇੱਥੇ ਕਰਨ ਲੱਗੇ ਆ।
ਫਿਰ ਬੰਬ ਉਦੋਂ ਫਿਰ ਚੱਲਿਆ ਚੱਲਿਆ ਸੀ, ਕੀ ਹੋਇਆ ਸੀ?
ਨਹੀਂ, ਉੱਥੇ ਡਿੱਗਿਆ। ਆਹੋ, ਆ ਜਾ ਪੁੱਤ। ਕਿੱਥੇ? ਆ ਜਾਓ ਫਾਰਮ ਤੇ। ਅੱਛਾ, ਜਾਇਓ ਫਿਰ, ਜਾਇਓ, ਆ ਜਾਓ। ਆ ਚੱਲਦੀ ਆ, ਪਲੀਜ਼ ਬੁਲਾਓ।
ਦੇਖੀ।
ਆ ਸ਼ੀ ਆਹ ਬੁਲਬੁਲੇ ਵਾਲਾ ਨਹੀਂ ਹੁੰਦਾ?
ਅੱਛਾ, ਆਹ ਬਣਾਇਆ। ਹਾਂਜੀ ਹਾਂਜੀ।
ਤੇ ਆਹ ਟੈਲਾਂ ਟੂਲਾਂ, ਇਹ ਕੋਈ ਪੀਸ ਆ ਸਟੇਨਲੈਸ ਸਟੀਲ ਦੀਆਂ ਟਾਈਲਾਂ।
ਅੱਛਾ, ਇਹ ਟਾਇਲ ਆ ਵਾਲੀ?
ਹਾਂ, ਇਹ ਵੀ ਟਾਇਲ ਆ, ਪਰ ਇਹ ਲੋਹੇ ਦੀ ਟਾਇਲ ਹੈ, ਜਿੱਦਾਂ ਉੱਪਰ ਪੱਤੀ ਨਹੀਂ ਹੁੰਦੀ ਸਿਲਵਰ ਦੀ, ਇਹ ਸਟੇਨਲੈਸ ਸਟੀਲ ਦੀ ਉਹ ਆ।
ਅੱਛਾ। ਹਾਂਜੀ। ਅੱਛਾ ਅੱਛਾ।
ਹਾਂ, ਇਹ ਅੰਮ੍ਰਿਤਸਰ ਤੋਂ ਪੀਸ ਲਿਆਉਂਦਾ।
ਆ ਜਾਓ ਅਮਨ, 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 ਆ ਜਾਓ।
ਆ ਮੇਨ ਬਾਥਰੂਮ ਹੈ ਆਪਣਾ। ਇਹ
ਅੱਛਾ, ਇਹਨੂੰ
ਆ ਉਹ ਟਾਈਲਾਂ।
ਵਸਾਚੀ ਦੀ ਟਾਇਲਟ ਹੈ।
ਅੱਛਾ।
ਹਾਂ, ਮੈਨੂੰ ਵਸਾਚੀ ਪਸੰਦ ਹੈ, ਇਹ ਵਸਾਚੀ ਡਿਜ਼ਾਈਨ ਬਣਾਇਆ ਫਿਰ ਉਹਦਾ। ਆ ਬਾਥ ਆ, ਇਹ 'ਚ ਬੁਲਬੁਲੇ ਉੱਠਦੇ ਆ।
ਅੱਛਾ। ਆਹ ਨਹਾਉਣ ਵਾਲਾ।
ਸਪਾ ਜਿਹੜਾ ਹੈ ਨਹਾਉਣ ਦੇ ਲਈ ਆ। ਇੱਥੇ ਜਿਹੜਾ ਆ
ਦੱਸੋ, ਆ ਨਹਾਉਣ ਵਾਲਾ ਇੱਥੇ ਬਣਨਾ।
ਇਹ ਰੈਡੀ ਕਰ ਲੈਣਾ।
ਅਲਮਾਰੀਆਂ ਅਲਮੂਰੀਆਂ, ਮਤਲਬ ਉਹ ਡਰੋਜ਼ ਵਗੈਰਾ ਆਉਣੇ ਇੱਧਰ।
ਅੱਛਾ ਅੱਛਾ।
ਬੁੱਧਵਾਰ ਨੂੰ ਆਉਣਾ ਉਹਨੇ, ਇਹ ਤਰਖਾਨ ਨੇ, ਉਹਨੇ ਇਹ ਚਾਲੂ ਕਰ ਦਿੱਤਾ। ਆ ਨਾਲ ਹੀ ਆਪਣਾ ਬੈਡਰੂਮ ਹੈ।
ਇਧਰਲੀ ਸਾਈਡ।
ਆਪਣਾ ਮੇਨ ਜਿਹੜਾ ਬਾਹਰ ਬੈਡਰੂਮ ਆ, ਮਾਸਟਰ ਬੈਡਰੂਮ।
ਇਹ ਰੈਡੀ, ਇਹ ਰੈਡੀ ਹੋਣਾ ਤੱਕ।
ਇਹ ਹੁਣ ਰੈਡੀ ਹੋ ਜਾਣਾ, ਆ ਜਾਣਾ ਤਰਖਾਨ ਨੇ, ਉਹਨੇ ਡੋਰ ਲਾਉਣੇ, ਫਿਰ ਬਾਅਦ ਚ ਸੀਪੀਸੀ ਵਾਲੇ ਨੇ ਆਪਣਾ ਕੰਮ ਕਰ ਦੇਣਾ ਹੈ ਨਾ। ਨਾਲ ਹੈ ਗਾਰਡਨ ਆ। ਇਹ ਛੋਟਾ ਜਿਹਾ ਉੱਦਾਂ ਬਾਲਕੋਨੀ
ਹਾਂ, ਵਧੀਆ, ਸਾਰੇ ਪਾਸੇ ਲੱਗੀ ਆ।
ਆ, ਵਾਟਰਪ੍ਰੂਫ ਗਲਾਸ ਲਾਏ ਇਹਦਾ।
ਹਾਂ, ਇੱਧਰ ਲੱਗੀ ਆ।
ਹਾਂਜੀ, ਇੱਥੇ ਬੈਠ ਨੂੰ ਆਪਣਾ ਫਰਨੀਚਰ ਰੱਖ ਦੇਣਾ, ਆਪਣਾ ਆਰਾਮ ਨਾਲ ਬੰਦਾ ਬਹਿ ਜਾਵੇ, ਵਿੰਡੋਆਂ ਖੋਲ ਦੇਵੇ, ਫਰੈਸ਼ ਏਅਰ ਹੈ ਨਾ। ਉਧਰ ਪੱਖਾ ਵੀ ਲੱਗਾ ਹੋਣਾ ਇਦਾਂ, ਬਸ ਬਾਹਰੋਂ ਨਹੀਂ ਅੰਦਰ ਨਜ਼ਰ ਆਉਣਾ, ਅੰਦਰੋਂ ਬਾਹਰ ਦਾ ਨਜ਼ਰ ਆਉਣਾ ਬਸ।
ਹਾਂ, ਵਧੀਆ ਫਰੈਸ਼। ਅੱਛਾ।
ਹਾਂਜੀ, ਇਦਾਂ ਹੈ।
ਅੱਛਾ।
ਬਾਲਕੋਨੀ ਟਾਈਪ ਉਹਦਾ ਨਾ, ਫਰੈਸ਼ ਸੂਰਜ ਦੀ ਰੋਸ਼ਨੀ ਪੈਣੀ ਸਿੱਧਾ ਅੰਦਰ।
ਇਹ ਕੀ ਚੀਜ਼ ਉਹ ਬਣਾ ਰਹੇ?
ਇਹ ਬਣਾਉਂਦੇ ਅਸੀਂ ਪੰਜਾਬ 365 ਫਰੈਂਚਾਈਜ਼ੀ।
ਅੱਛਾ।
ਅੱਛਾ
ਸੋ ਇਹਦੇ ਵਿੱਚ ਇਦਾਂ ਆ, ਅੱਜ ਤਾਂ ਬਾਹਰ ਨਹੀਂ ਹੁੰਦੀਆਂ ਸ਼ੋਪਾਂ ਆ ਨੰਬਰ ਤੇ ਨਹੀਂ ਚੱਲਦੇ, ਪਰ ਆਹ ਬਾਕੀ ਆਹ ਚੀਜ਼ ਆ, ਆਹ ਬਣਾਉਣ ਦੇਖੋ ਆਹ ਚੀਜ਼ ਇੱਥੇ 365।
ਅੱਛਾ ਅੱਛਾ। ਅੱਛਾ ਅੱਛਾ, ਪੰਜਾਬ ਤੇ Cafe mart.
ਹਾਂਜੀ, ਇੱਥੇ ਕਾਊਂਟਰ ਆ, ਇੱਥੇ ਕੁਕਿੰਗ ਹੋਇਆ ਕਰੂਗੀ, ਪੀਜ਼ਾ ਪੂਜ਼ਾ ਇਹ ਉਹ।
ਅੱਛਾ ਅੱਛਾ। ਅੱਛਾ।
ਠੀਕ ਆ। ਤੇ ਆਹ ਜਿਹੜੀ ਆ ਇਹ ਸ਼ੈਲਫ ਆ ਗਈ।
ਅੱਛਾ ਅੱਛਾ।
ਹਾਂਜੀ, ਇੱਥੇ ਜਿੱਦਾਂ ਬਾਹਰ ਸੁਪਰ ਮਾਰਕੀਟਾਂ ਨਹੀਂ ਹੁੰਦੀਆਂ, ਉਸ ਟਾਈਪ ਦਾ ਬਣਾਇਆ ਸੀ ਕਨਸੈਪਟ।
ਹੂੰ।
ਹਾਲੇ ਸਾਈਨ ਬਣ ਗਏ ਹੋਏ ਆ, ਉਹ ਆ ਜਾਣਾ ਡਿਜ਼ਾਈਨ ਅੱਜ ਕੱਲ੍ਹ ਚ। ਸਾਰੀ ਸੀਲਿੰਗ ਸੂਲਿੰਗ ਕਰਾ ਕੇ ਹਾਈਜੀਨ ਉੱਦਾਂ।
ਵਧੀਆ, ਨਾਲ ਬਿਜ਼ਨਸ ਵੀ ਵਧੀਆ।
ਇੱਦਾਂ। ਤੇ ਇੱਥੇ ਕੁਕਿੰਗ ਹੋਊਗੀ ਤੇ ਮੁੜ ਕੇ ਉੱਥੇ ਬਹਿ ਕੇ ਤੁਸੀਂ ਖਾ ਪੀ ਵੀ ਸਕਦੇ ਹੋ ਸਾਹਮਣੇ।
ਆ ਇੱਥੇ ਬਹਿ ਕੇ ਖਾ ਪੀ ਸਕਦੇ।
ਨਾਲ ਬੈਠਕ ਏਰੀਆ ਆ, ਕਸਟਮਰ ਟਾਇਲਟ ਬਾਥਰੂਮ ਉੱਥੇ ਦੂਜੇ ਬੰਨੇ ਅਸੀਂ ਬਣਾਇਆ।
ਅੱਛਾ, ਕਸਟਮਰ ਵਧੀਆ ਨਾ।
ਆਹ ਕਸਟਮਰ ਟਾਇਲਟ ਬਾਥਰੂਮ ਹੈ ਨਾ ਕਸਟਮਰ ਦੇ ਲਈ।
ਅੱਛਾ।
ਆ ਬੈਠਕ ਏਰੀਆ ਹੈ।
ਅੱਛਾ, ਇੱਥੇ ਗਿਆ।
ਆਹਾ ਹੁਣ ਸੀਲਿੰਗ ਸਾਲਿੰਗ ਕਰਾਉਂਦੇ ਆ। ਇਹ ਗੈਰੇਜ ਆ ਤੇ ਉਹ ਸਾਹਮਣੇ ਬਾਬਿਆਂ ਦੀ ਫੋਟੋ ਆ ਜੂਗੀ ਉਹ ਵਾਲ ਤੇ, ਤਾਂ ਕਿ ਕੋਈ ਨੈਗੇਟਿਵ ਐਨਰਜੀ ਆਵੇ ਨਾਲ ਹੀ ਪੋਜ਼ਿਟਿਵ ਹੋ ਜਾਵੇ, ਹੈਨਾ।
ਠੀਕ ਹੈ।
ਤੇ ਗੁਰੂਆਂ ਦੀ ਫੋਟੋ ਆ ਜੂਗੀ। ਆ ਸੀਲਿੰਗ ਵਗੈਰਾ ਹਲੇ ਕੰਮ ਹੋਣਾ ਆ, ਹਲੇ ਹੋਇਆ ਨਹੀਂ।
ਅੱਛਾ ਅੱਛਾ।
ਲਾਈਟਾਂ ਲੂਟਾਂ ਲੱਗਣੀਆਂ, ਬੜਾ ਕੁਝ ਲੱਗਣਾ। ਆ ਵੇਖੋ।
ਬੇਦੀ ਸਾਹਿਬ, ਤੁਸੀਂ ਬੱਚਾ ਵੀ ਕੋਈ ਚੱਕ। ਚਲੋ ਚਲੋ।
ਇੱਧਰ ਦੀ।
ਅੱਗੇ ਹੋ ਜਾ,
ਹੁਣ ਦੇਖ ਲੈ ਕਿੱਦਾਂ ਆਈ।
ਅੱਗੇ ਅੱਗੇ ਹੋ ਜਾ।
ਉਦਾਂ ਨਹੀਂ ਧੋਣੀ।
ਚਲੋ, ਕਿੰਨਾ ਹੀ ਬਣ ਗਿਆ ਨਾ।
ਹਾਂ ਹਾਂ,
ਇਹ ਭਾਜੀ ਹੁਣੀ ਬਣਾ ਰਹੇ ਆ ਜੀ ਆਸ਼ਰਮ ਤੇ ਇੱਥੇ।
ਬਜ਼ੁਰਗਾਂ ਲਈ, ਹੋਮਲੈਸ ਲਈ, ਕਿਸੇ ਨੂੰ ਨਸ਼ਾ ਛੁਡਾਉਣਾ ਹੋਵੇ, ਕੋਈ ਬਜ਼ੁਰਗ ਕੋ ਘਰ ਨਹੀਂ ਗਾ ਹੈਗਾ,
ਅੱਛਾ ਅੱਛਾ। ਅੱਛਾ।
ਅੱਛਾ।
ਕੋਈ ਬੰਦੇ ਕੋ ਕਿਸੇ ਕੋ ਫੈਮਿਲੀ ਕੋ ਘਰ ਨਹੀਂ ਗਾ ਹੈਗਾ, ਭਾਵੇਂ ਪ੍ਰਵਾਸੀ ਕਿਉਂ ਨਾ, ਆਪਾਂ ਨੂੰ ਕੋਈ ਲੈਣਾ ਦੇਣਾ ਨਹੀਂ, ਹੈ ਨਾ।
ਅੱਛਾ।
ਇੱਥੇ ਕਈ ਪ੍ਰਵਾਸੀ ਵਿਚਾਰੇ ਆਉਂਦੇ ਨੇ, ਉਹ ਘਰ ਹੀ ਨਹੀਂ ਗਏ ਹੈਗੇ।
ਮਤਲਬ ਬੱਚਾ ਲਾਈਟਾਂ ਲਾ ਦੇ।
ਫਿਰ ਉਹਨਾਂ ਨੂੰ ਇੱਥੇ ਲਾਈਟਾਂ ਚਲਾਓ ਤਾਂ
ਅੱਛਾ, ਉਹਨਾਂ ਲਈ ਬਣਵਾਇਆ ਨਾ ਤੁਸੀਂ?
ਇਹ ਬਸ ਬਜ਼ੁਰਗਾਂ ਲਈ ਜੋ ਵੀ ਆਪਾਂ ਨੂੰ ਬੇਸਹਾਰੇ ਨੂੰ ਸਹਾਰਾ ਆ।
ਜੋ ਵੀ ਕੋਈ ਬੇਸਹਾਰਾ, ਕੋਈ ਸੜਕ ਤੇ ਜਾਂ ਕੁਛ ਵੀ ਆ, ਜਿਹਨੂੰ ਕੋਈ ਨਹੀਂ ਦੇਖਦਾ।
ਆਹ ਕਮਰੇ ਪਲਸਤਰ ਹੋ ਗਏ ਨੇ ਹੁਣ, ਭਰਾਵਾਂ ਦੀ ਮਿਹਰਬਾਨੀ ਹੈ।
ਅੱਛਾ ਜੀ। ਅੱਛਾ।
ਤੇ ਆਹ ਕਮਰੇ ਪਲਸਤਰ ਹੋ ਗਏ ਨੇ, ਆਹ ਵੀ ਪਲਸਤਰ ਹੋ ਗਏ ਨੇ, ਆਹ ਪਲਸਤਰ ਹੁਣ ਹੋ ਗਿਆ। ਤੇ ਆਹ ਆਪਣਾ ਨੀਰਜ ਇੱਥੋਂ ਲਾਈਵ ਆ, ਨੀਰਜ ਦਾ ਰੂਮ ਹੈ ਸਟੂਡੀਓ।
ਨੀਰਜ।
ਇਹ ਨੀਰਜ ਦਾ ਆ ਰੂਮ ਬਣਾਇਆ ਹਾਲੇ, ਹੁਣ PVC ਵਾਲਿਆਂ ਨੇ ਆਉਣਾ, ਉਹਨਾਂ ਨੇ ਬਣਾ ਦੇਣਾ। ਮੈਂ ਤੇ ਸੱਪ ਸੁੱਪ ਆ ਜਾਂਦੇ ਸੀਗੇ, ਕੋਬਰੇ ਵੀ ਫੜੇ ਅਸੀਂ ਇੱਥੋਂ, ਦਵਾਈਆਂ ਫੜੀਆਂ ਆ।
ਅੱਛਾ ਅੱਛਾ। ਇੱਥੋਂ
ਆਹੋ, ਤੇ ਫਿਰ ਇਹ ਟੈਲਾਂ ਟੂਲਾਂ ਲਾ ਤੀਆਂ। ਮੈਂ ਕਿਹਾ ਹੁਣ ਸੱਪ ਸੁੱਪ ਤੇ ਨਹੀਂ ਆਊਗਾ ਘੱਟੋ ਘੱਟ। ਤੇ ਉਹ ਇੱਥੇ ਹੀ ਵਿਚਾਰਾ ਸੁੱਤਾ ਰਹਿੰਦਾ ਆ।
ਅੱਛਾ।
ਹਾਂ, ਹੁਣ ਉਹਨੂੰ ਰੂਮ ਸੈੱਟ ਕਰਾ ਕੇ ਦੇਣ ਲੱਗਾ। ਮੈਂ ਕਿਹਾ ਤੂੰ ਚੱਲ ਬਹਿ ਤੂੰ ਆਰਾਮ ਨਾਲ ਇੱਥੇ, ਹਨਾ।
ਆ ਵਧੀਆ ਰੂਮ ਸੈੱਟ ਹੋ ਗਿਆ ਹੈ।
ਰੂਮ ਸੈੱਟ ਹੋ ਗਿਆ, ਉਹ ਸੱਪ ਸੁੱਪ ਦਾ ਡਰ ਖਤਮ ਹੋ ਜਾਣਾ। ਛੋਟਾ ਜਿਹਾ ਕੂਲਰ ਇੱਥੇ ਲਾ ਦੂਗਾ, ਜੇ ਵਿੰਡੋ ਏਸੀ ਲਾ ਦਾਂਗੇ, ਚੱਲ ਅਗਲਾ ਆਰਾਮ ਨਾਲ ਰਾਤ ਨੂੰ ਸੋ ਸਕਦਾ ਇੱਥੇ।
ਹਾਂ, ਗਰਮੀ ਹੈ ਨਾ।
ਵਧੀਆ ਵੀ ਇਹ ਕਿੰਨੇ ਬਣਾਇਆ।
ਆਹੋ, ਆਹਾ ਰੂਮ ਨੇ 10 ਰੂਮ ਨੇ ਥੱਲੇ, ਠੀਕ ਹੈ। ਬਾਅਦ ਚ ਇਹ ਜਦੋਂ ਹੋ ਗਿਆ, ਇਹ ਬਜ਼ੁਰਗਾਂ ਦੇ ਕੰਮ ਹੀ ਆਉਣਾ ਹੈ। ਬਾਅਦ ਚ ਇਹ ਉੱਪਰ ਸਟੂਡੀਓ ਬਣਾਉਣਾ ਆਪਾਂ, ਮੈਂ ਦਿਖਾਉਣਾ ਤੁਹਾਨੂੰ।
ਹੂੰ। ਅੱਛਾ ਅੱਛਾ।
ਆਹ ਕਿਚਨ ਬਣਾਉਂਦੇ ਆ ਇਹਨਾਂ ਦੇ ਲਈ, ਬਜ਼ੁਰਗਾਂ ਦੇ ਖਾਣਾ ਪੀਣਾ ਤਿਆਰ ਕਰਨ ਲਈ।
ਅੱਛਾ,
ਇਹ ਕਿਚਨ ਆ, ਆਹ ਬਾਥਰੂਮ ਨੇ ਇਹਨਾਂ ਦੇ।
ਮਤਲਬ ਕਿ ਉਹ ਜਿੱਦਾਂ ਤੁਸੀਂ ਆਪਣੇ ਬਣਾਇਆ ਉਦਾਂ ਹੀ ਬਣਾਇਆ ਇੱਧਰ।
ਹਾਂ ਹਾਂ ਹਾਂ, ਵਧੀਆ। ਉੱਤੇ ਆਹ ਬਾਥਰੂਮ ਬਣਾਏ ਦੋ, ਇੱਕ ਚ ਇੰਗਲਿਸ਼ ਲਾਈ ਆ, ਇੱਕ ਚ ਦੂਬੀ ਲਾਈ ਆ।
ਅੱਛਾ। ਅੱਛਾ।
ਇਹ ਇੰਗਲਿਸ਼ ਇੰਡੀਅਨ ਜਿਹੜੀਆਂ ਆਪਣੇ ਪੁਰਾਣੀਆਂ ਟੋਇਲਟਾਂ ਹੁੰਦੀਆਂ ਸੀ, ਹੈ ਨਾ। ਹਾਲੇ ਪਲਸਤਰ ਚੱਲਦਾ, ਆਹ ਰੂਮ ਹੁਣ ਚੱਲਦਾ, ਬਸ ਥੋੜਾ ਜਿਹਾ ਰਹਿ ਗਿਆ ਪਲਸਤਰ, ਫਿਰ ਇਹ ਰੈਡੀ ਹੋ ਜਾਣਾ।
ਅੱਛਾ।
ਕੱਲ ਨੂੰ ਖਤਮ ਹੋ ਜਾਣਾ।
ਇਹ ਪਟਾ ਕੇ ਗਟਕਾ ਆ ਗਿਆ ਆ, ਇਹਨੂੰ ਕੱਚਾ ਕਰਾ ਦੇਣਾ ਸਾਰਾ, ਫਿਰ ਇਹ ਸਾਫ਼ ਹੋ ਜਾਣਾ, ਫਿਰ ਮੁਸ਼ਕ ਮੁਸ਼ਕ ਵੀ ਖਤਮ ਹੋ ਜਾਣੀ ਇੱਥੋਂ,
ਸਾਫ਼ ਹੋ ਜਾਣਾ।
ਹੂੰ।
ਕਿਉਂ ਹਾਲੇ ਸੱਪ ਬਿੱਛੂ ਬਹੁਤ ਨਿਕਲਦੇ ਇੱਥੋਂ।
ਕੱਲ ਮਿੱਟੀ ਖਤਮ ਕਰਨੀ। ਕੱਲ ਦਾ ਦਿਨ ਬਸ, ਕੱਲ ਤੋਂ ਬਾਅਦ ਮਿੱਟੀ ਨਹੀਂ ਦੇਣੀ।
ਅੱਛਾ ਅੱਛਾ।
ਹਾਂਜੀ
ਚਲੋ, ਬਾਬਾ ਨਾਨਕ ਕਿਰਪਾ ਕਰੇ, ਹੋਰ ਵਾਧਾ ਕਰੇ।
ਹਾਂ ਹਾਂ, ਆ ਜਾਓ।
ਰੱਖਣਾ ਪੈਂਦਾ ਸਮਾਨ।
ਹੂੰ।
ਸਾਰੇ ਉਹਨੇ ਆਂਡੇ ਵੀ ਰੱਖੇ।
ਹਾਂ, ਆ ਜਾ।
ਆ ਜਾਓ, ਆ ਜਾਓ, ਆ ਜਾਓ। ਇਹ ਸਟੂਡੀਓ ਆਪਣਾ।
ਅੱਛਾ।
ਇਹ ਫਿਰ ਨੀਰਜ ਨੂੰ ਸਟੂਡੀਓ ਦੇ ਦੇਣਾ, ਨਾਲੇ ਬੈਠਕ ਹੋ ਜਾਣੀ ਆਪਣੀ।
ਅੱਛਾ ਅੱਛਾ।
ਨਾਲੇ ਸਟੂਡੀਓ ਹੋ ਜਾਣਾ ਇਹ ਸਾਰਾ ਵੱਡਾ ਹਾਲ। ਇੱਥੇ ਆਰਾਮ ਨਾਲ ਲਾਈਵ ਆਓ, ਟ੍ਰੇਨਿੰਗ ਕਿਸੇ ਨਵੇਂ ਬੰਦੇ ਨੂੰ ਟ੍ਰੇਨਿੰਗ ਦੇਣੀ, ਫਿਰ ਨੀਰਜ ਹੀ ਦੇ ਦਿਆ ਕਰੂਗਾ ਟ੍ਰੇਨਿੰਗ, ਮੈਂ ਹੋਵਾਂ ਜਾਂ ਨਾ ਹੋਵਾਂ।
ਠੀਕ ਹੈ। ਅੱਛਾ ਅੱਛਾ।
ਕੋਈ ਨਵਾਂ ਅਗਰ ਬੰਦਾ ਸਿੱਖਣਾ ਚਾਹੁੰਦਾ ਕੰਮ, ਉਹ ਸਿੱਖ ਸਕਦਾ ਇੱਥੇ।
ਅੱਛਾ, ਟ੍ਰੇਨਿੰਗ ਵੀ ਦੇ ਸਕਦੇ ਇੱਥੇ ਮਤਲਬ ਕਿ।
ਹਾਂ, ਇਹ ਸਟੂਡੀਓ ਨੇ ਸਾਰੇ, 1, 2, 3, 4। ਪਰਲੀ ਸਾਈਡ ਬਾਥਰੂਮ ਆ, ਠੀਕ ਆ।
ਅੱਛਾ।
ਇੱਥੇ ਕੁੱਤਿਆਂ ਦਾ ਬਣਾਇਆ ਥੋੜਾ ਜਿਹਾ, ਠੀਕ, ਕੋਈ ਐਵੇਂ ਕੁੱਤਾ ਵਿਚਾਰਾ ਜਾਨਵਰ ਉਹਨੂੰ, ਹਾਂ, ਬਿਮਾਰ ਸ਼ਮਾਰ, ਉਹਦਾ ਇਲਾਜ ਲੂਜ ਕਰਾਉਣ ਨੂੰ।
ਅੱਛਾ। ਬਿਮਾਰ।
ਯਾਰ
ਅੱਛਾ।
ਸੋ ਆਹ ਰੂਮ ਬਣਾਏ ਆ, ਉੱਪਰ ਪਰਿੰਦਿਆਂ ਦਾ ਬਣਾ ਰਹੇ ਆ।
ਬੰਨੀ ਨਹੀਂ ਉਹ ਯਾਰਾ ਬੰਨੀ ਨਹੀਂ ਕੀ ਜਾਂਦੇ ਮੈਨੂੰ
ਅੱਛਾ, ਉੱਪਰ ਵੀ ਆ।
ਉਹ ਚਾਚਾ ਕੂਲਰ ਬੰਦ ਕਰ ਦੋ।
ਯਾਰ ਵੱਡੀ ਆ ਤੱਕ ਆ ਜਾਣਾ ਸੀ ਤੇਰੇ ਕੋਲ ਟਾਈਮ।
ਉਹ ਆ ਤਾਂ ਗੇਟ ਲਾਇਆ ਸੱਚ, ਉਹ
ਨਹੀਂ ਲਾ, ਖੋਲੋ ਖੋਲੋ।
ਖੁੱਲ ਜੂਗਾ।
ਹਾਂ ਹਾਂ, ਬਸ ਧੱਕਾ ਮਾਰੋ।
ਆਹ ਜਿਹੜਾ ਆ, ਇਹ ਆਪਣਾ ਕਬੂਤਰਾਂ ਦਾ, ਬਰਡਸ ਦਾ, ਪਰਿੰਦਿਆਂ ਦੇ ਲਈ ਬਣਾਇਆ।
ਅੱਛਾ।
ਕੋਈ ਬੇਸਹਾਰਾ ਬਰਡਸ, ਜੋ ਲੋਕੀ ਦਰਖਤ ਵਢਾ ਦਿੰਦੇ ਆ, ਤੋਤੇ ਸ਼ੋਤੇ, ਉਹ ਇਹ ਕਮਰਿਆਂ 'ਚ ਰਹਿ ਸਕਦੇ ਆ।
ਅੱਛਾ। ਅੱਛਾ, ਕਾਫੀ ਬਣਾਇਆ ਨਾ।
ਹਾਂਜੀ ਹਾਂਜੀ।
ਅੱਛਾ।
ਆ ਕਬੂਤਰ ਹੈ।
ਅੱਛਾ, ਕਬੂਤਰ।
ਇਹ ਜੈਲਦਾਰ ਆ।
ਜੈਲਦਾਰ।
ਹਾਂਜੀ।
ਸਿਸਟਮ।
ਨਹੀਂ, ਵਧੀਆ ਵਧੀਆ।
ਇੱਥੇ ਸ਼ੌਂਕ ਵੀ ਹੋਇਆ ਕਰੂ।
ਨਾਲੇ ਸੇਵਾ ਦੀ ਸੇਵਾ ਹੋ ਜਾਣੀ।
ਸੇਵਾ ਦੀ ਸੇਵਾ, ਸ਼ੌਂਕ ਦਾ ਸ਼ੌਂਕ। ਜਾਨਵਰਾਂ 'ਚ ਮੈਨੂੰ ਉੱਦਾਂ ਵੀ ਸ਼ੌਂਕ ਹੈ।
ਉਹ ਏਦਾਂ ਹੀ ਨਾ ਫਿਰ ਜਾਨਵਰਾਂ ਨੇ ਬੋਲ ਕੇ ਨਹੀਂ ਦੱਸਣਾ ਕੁਛ ਵੀ।
ਨਾਲੇ ਹਰਿਆਲੀ ਹੈ, ਦੇਖੋ ਵਿਊ ਚੈੱਕ ਕਰੋ ਕਿੰਨਾ ਵਧੀਆ ਇੱਥੇ।
ਹੂੰ।
ਇਹ ਕਮਰਾ ਆ ਇਹ ਵੀ, ਇਹ ਉਹ ਜਿਹੜੀ ਸਾਡੀ ਕੁੱਤੀ ਆ ਉਹਦੇ ਲਈ ਕਮਰਾ, ਨਾਲੇ ਆਪਣਾ ਕੋਈ ਆਇਆ ਗਿਆ ਯਾਰ ਦੋਸਤ ਕੋਈ ਬਹਿ ਉੱਠ ਵੀ ਸਕਦਾ ਇੱਥੇ।
ਅੱਛਾ।
ਹੂੰ।
ਇਦਾਂ ਪਿੰਡਾਂ ਦਾ ਮਾਹੌਲ ਉਦਾਂ ਵਧੀਆ ਹੀ ਹੁੰਦਾ ਨਹੀਂ?
ਸਹੀ ਗੱਲ ਆ, ਖੁੱਲੀ ਹਵਾ ਤਾਜੀ।
ਇੱਥੇ ਵਿਊ ਦੇਖੋ ਕਿੰਨਾ ਵਧੀਆ ਆ,
ਖੁੱਲੀ ਹਵਾ ਵਿੱਚ ਉੱਪਰ।
ਆਰਾਮ ਨਾਲ ਬੰਦਾ ਜੋ ਮਰਜ਼ੀ ਕਰੀਏ,
ਨਹੀਂ, ਵਧੀਆ ਸਿਸਟਮ।
ਹਰਿਆਲੀ ਹਰਿਆਲੀ। ਔਰ ਤੂੰ ਵੀ ਕੁਝ ਬੋਲੇਂਗੀ? ਹੈਂ, ਕਿੱਦਾਂ ਲੱਗਿਆ
ਕਿੱਦਾਂ ਲੱਗਿਆ ਭਾਜੀ ਦਾ ਘਰ ਤੇ ਆਹ ਆਸ਼ਰਮ?
ਹੈਂ
ਸੋਹਣਾ ਆਸ਼ਰਮ ਵੀ ਸੋਹਣਾ।
ਘਰ ਵੀ ਸੋਹਣਾ।
ਇਹ ਤੇਰਾ ਸੀ
ਕਹਿ ਭਾਜੀ ਨੂੰ ਪ੍ਰਮਾਤਮਾ ਹੋਰ ਤਰੱਕੀਆਂ ਦੇਣ ਤੇ ਹੋਰ ਅੱਗੇ ਤੋਂ ਅੱਗੇ
ਰਹਿਣਾ ਇੱਥੇ,
ਹਾਂ, ਹੋਰ ਵੱਡਾ ਆਸ਼ਰਮ।
ਵਾਧਾ ਕਰੇ, ਪ੍ਰਮਾਤਮਾ ਵੱਡਾ ਕਰੇ।
ਰਹਿਣਾ ਇੱਥੇ ਹੈਂ? ਰਹਿ ਜਾ ਤੂੰ, ਮੇਰੇ ਕੋਲ ਰਹਿ ਜਾ, ਮੇਰੇ ਕੋਲ ਰਹਿ ਜਾ।
ਆਹੋ ਕਹਿੰਦੀ।
ਹੈਂ, ਤੂੰ ਮੇਰੇ ਕੋਲ ਰਹਿ ਜਾ।
ਰਹਿਣਾ ਸਰ।
ਹੁਣ ਇੱਥੇ ਸੰਗਦੀ ਆ, ਵੀਡੀਓ 'ਚ ਬੋਲਦੀ ਬਹੁਤ ਆ।
ਹਾਂ,
ਆ ਵੀਡੀਓ
ਹੈ,
ਵੀਡੀਓ ਤਾਂ ਬਹੁਤ।
ਜਦੋਂ ਤਿੰਨ ਚਾਰ ਵਾਰ ਮਿਲ ਲਿਆ, ਫਿਰ ਤੁਹਾਡੇ ਤੋਂ ਵੀ ਨੀ ਸੰਗਣਾ ਇਹਨੇ।
ਬਹੁਤ ਬੋਲਦੀ ਆ।
ਹਾਂ।
ਹਾਂ, ਫਿਰ ਇਹਨੇ ਝਾਕਾ ਖੁੱਲ ਜਾਣਾ ਆਹੋ। ਨਹੀਂ, ਵਧੀਆ ਹੈ ਯਾਰ, ਕੁਝ ਨਾ ਧੀਆਂ ਦੀ ਜਿਹੜੀ ਨਾ ਕਿਸਮਤ ਬਹੁਤ ਚੰਗੀ ਹੁੰਦੀ ਆ।
ਕਿਸਮਤ ਬਹੁਤ ਚੰਗੀ ਹੁੰਦੀ, ਸਹੀ ਗੱਲ ਆ।
ਹਾਂਜੀ ਹਾਂਜੀ, ਸਹੀ ਗੱਲ ਹੈ।
ਅਸੀਂ ਇੱਕ ਚੀਜ਼ ਹੋਰ ਲਵਾਈ ਹੋਈ, ਮੈਂ ਤੁਹਾਨੂੰ ਦਿਖਾਵਾਂਗਾ। ਆਪਾਂ ਨਾ ਜਿੱਦਾਂ ਆ ਕੰਧਾਂ ਕਰਾਉਂਦੇ ਪਏ ਨਾ, ਜਿਹੜੀ ਕੰਧਾਂ,
ਹਾਂਜੀ ਹਾਂਜੀ।
ਇਹਦੇ ਵਿੱਚ ਅਸੀਂ ਕੁੱਜੇ ਰੱਖਦੇ ਪਏ ਛੋਟੇ ਛੋਟੇ।
ਅੱਛਾ।
ਮੈਂ ਤੁਹਾਨੂੰ ਦਿਖਾਉਂਦਾ ਜੋ ਅਸੀਂ ਕੀਤਾ, ਉਹ ਥੱਲੋਂ ਨਜ਼ਰ ਆਊਗਾ।
ਅੱਛਾ।
ਇਹ 'ਚ ਰੱਖਿਆ ਸੀ ਕੁੱਜੇ।
ਅੱਛਾ।
ਉਹ ਇਦਾਂ ਰੱਖੇ ਆ ਵੀ ਜਿਹੜੇ ਬਾਹਰਲੇ ਪੰਛੀ ਆ, ਛੋਟੀਆਂ ਚਿੜੀਆਂ ਮੁੱਕਦੀਆਂ ਜਾ ਰਹੀਆਂ ਨੇ, ਉਹ ਆਂਡੇ ਬੱਚੇ ਦੇ ਸਕਣ ਵਿੱਚ।
ਹਾਂਜੀ ਹਾਂਜੀ।
ਜਿਹੜੇ ਬਾਹਰਲੇ ਪਰਿੰਦੇ ਆ ਛੋਟੇ ਛੋਟੇ, ਬਿਲਡਿੰਗ ਦੇ ਵਿੱਚ ਘੱਟੋ ਘੱਟ 200 ਅਸੀਂ ਕੁੱਜੇ ਰੱਖਣੇ ਆ, ਛੋਟੇ ਛੋਟੇ, ਵੱਡੇ ਤੇ ਆਹ ਸਾਈਜ਼ ਦੇ ਆ ਵੇਖੋ,
ਹਾਂ। ਅੱਛਾ ਅੱਛਾ। ਠੀਕ। ਪੰਛੀਆਂ ਦੇ ਰਹਿਣ ਵਾਸਤੇ ਮਤਲਬ ਕਿ। ਅੱਛਾ
ਅੱਛਾ
ਇਦਾਂ ਦੇ ਕੁੱਜੇ ਆ,
ਅੱਛਾ, ਇਦਾਂ ਦੇ।
ਅੱਛਾ
ਠੀਕ ਹੈ। ਇਹ ਅਸੀਂ ਇਦਾਂ ਰੱਖੇ ਆ, ਆਹ ਇਦਾਂ ਮੈਂ ਤੁਹਾਨੂੰ ਦਿਖਾਉਂਦਾ, ਥੱਲੇ ਉਹ ਉੱਧਰਲੀ ਸਾਈਡ ਲਾਏ ਆ, ਇਹ ਇਦਾਂ ਰੱਖਣੇ ਆ,
ਅੱਛਾ ਅੱਛਾ। ਅੱਛਾ।
ਅੱਛਾ
ਠੀਕ ਹੈ। ਇੱਥੇ ਪਲਸਤਰ ਹੋ ਜਾਣਾ ਸਾਰੀ ਬਿਲਡਿੰਗ 'ਚ, ਇਹ 200-300 ਲੱਗ ਜਾਣਗੇ ਆਲੇ ਦੁਆਲੇ, ਕਿਉਂਕਿ ਹਰਿਆਲੀ ਬਹੁਤ ਹੈ ਨਾ, ਦੇਖੋ ਜੰਗਲ ਹਰਿਆਲੀ ਬਹੁਤ ਹੈ, ਇੱਥੇ ਪਰਿੰਦੇ ਬਹੁਤ ਆ, ਫਿਰ ਉਹ ਆ ਕੇ ਇੱਥੇ ਆਪਣੇ ਆਂਡੇ ਉਂਡੇ ਦੇ ਸਕਦੇ ਆ, ਕਿਉਂਕਿ ਜਦੋਂ
ਅੱਛਾ। ਹਾਂ। ਅੱਛਾ। ਹੂੰ।
ਹੂੰ।
ਥੱਲੇ ਆਂਡੇ ਉਂਡੇ ਦਿੰਦੇ ਆ ਕੰਧਾਂ 'ਚ, ਉਹ ਸੱਪ ਪਿੱਛੋਂ ਖਾ ਜਾਂਦੇ, ਸੱਪ ਖਾ ਜਾਂਦੇ ਆ ਜਾਂ ਗੋਹ ਖਾ ਜਾਂਦੀ ਆ।
ਹਾਂ, ਉਹ ਸੱਪ ਖਾ ਜਾਂਦੇ। ਹੂੰ
ਇੱਥੇ ਜਾਨਵਰ ਬਹੁਤ ਹੈ ਨਾ, ਸੱਪ ਵੀ ਹੁਣ ਉਹਨਾਂ ਵਿਚਾਰਿਆਂ ਨੇ ਵੀ ਤੇ ਖਾ ਕੇ ਹੀ ਗੁਜ਼ਾਰਾ ਕਰਨਾ।
ਹਾਂ,
ਹੁਣ ਇੰਨੀ ਉੱਚੀ ਸੱਪ ਵੀ ਨਹੀਂ ਚੜ੍ਹ ਸਕਦੇ,
ਹੂੰ।
ਸਹੀ ਗੱਲ ਆ।
ਚੜ ਸਕਦਾ ਉਹਨਾਂ ਬੱਚੇ ਹੀ ਬਚ।
ਠੀਕ ਹੈ। ਇਹ ਫਿਰ ਇਹਦੇ ਵਿੱਚ ਇੰਨੀ ਜਗ੍ਹਾ ਆ ਕਿ ਉਹਨਾਂ ਦੇ ਆਰਾਮ ਨਾਲ ਆਂਡੇ ਆ ਸਕਦੇ। ਅਸੀਂ ਲਾਏ ਆ, ਮੈਂ ਤੁਹਾਨੂੰ ਦਿਖਾਉਂਦਾ ਆ ਹਨਾ।
ਹੂੰ।
ਅੱਛਾ।
ਮੈਂ ਉਹ ਫਰੰਟ ਤੇ ਵੀ ਲਾਏ ਆ, ਇਸ ਸਾਈਡ ਵੀ ਲਾਏ ਆ। ਆਪਾਂ ਬਹੁਤ ਸਾਰੇ, ਆਪਾਂ 200-300 ਲਾ ਲੈਣੇ ਬਿਲਡਿੰਗ ਦੇ ਆਲੇ ਦੁਆਲੇ।
ਅੱਛਾ।
ਇੱਕ ਤੇ ਉੱਚੀ ਹੈ, ਹੈਨਾ, ਫਿਰ ਉਹਦੇ ਨਾਲ ਇਹ ਹੋਊਗਾ ਕਿ ਵੀ ਜਾਨਵਰ ਆਰਾਮ ਨਾਲ ਵਿੱਚ ਰਹਿਣ, ਬੱਚੇ ਬੁੱਚੇ ਕੱਢਣ, ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈਗੀ, ਹੈਨਾ।
ਹੂੰ। ਹਾਂ, ਇਹ ਤਾਂ ਵਧੀਆ ਕੰਮ।
ਬਹੁਤ ਵਧੀਆ, ਬਹੁਤ ਵਧੀਆ।
ਇਦਾਂ ਸਿਸਟਮ ਅਸੀਂ ਬਣਾਇਆ ਪਰਿੰਦਿਆਂ ਲਈ, ਜੰਗਲੀ ਜਾਨਵਰਾਂ ਦੇ ਲਈ ਵੀ।
ਆਹ ਬੜਾ ਵਧੀਆ ਸਿਸਟਮ ਆ ਨਾ, ਪੰਛੀ ਦਾ ਮਰਜ਼ੀ ਵਿੱਚ ਆ ਕੇ।
ਹਾਂ।
ਹਾਂਜੀ ਹਾਂਜੀ, ਇਹ ਆਪਾਂ ਲਾਏ, ਮੈਂ ਤੁਹਾਨੂੰ ਦਿਖਾਉਂਦਾ, ਆਪਾਂ ਅੱਗੇ ਲਾਏ ਆ।
ਅੱਛਾ।
ਹੁਣ ਇਹ ਜਿਹੜੀ ਪਿਛਲੀ ਕੰਧ ਹੋਣੀ, ਆਹ ਵਾਲੀ ਕੰਧ ਹੋਣੀ, ਉਹ ਵਾਲੀ ਕੰਧ ਹੋਣੀ, ਇਹ ਸਾਰੀਆਂ ਕੰਧਾਂ 'ਚ ਘੱਟੋ ਘੱਟ 200-250 ਲੱਗਣੇ ਆ।
ਲੱਗਣਾ। ਅੱਛਾ।
ਅੱਛਾ।
ਹਾਂਜੀ, 200-250 ਆਲਣੇ ਲੱਗ ਜਾਣਗੇ। ਉਹ ਜੇ 200-250 'ਚੋਂ 100 ਵੀ ਆਲਣਿਆਂ 'ਚ ਬੱਚੇ ਦਿੱਤੇ ਤੇ ਉਹ ਕਿੰਨੇ ਚਿੜੀਆਂ ਦਾ।
ਚਿੜੀਆਂ ਹੋ
ਬਚਾਅ ਹੋ ਜਾਣਾ
ਹਾਂ,
ਜਾਣਾ ਕਿੰਨਾ।
ਬੱਚੇ।
ਜੇ ਅਗਰ ਅਸੀਂ ਸਾਰੇ ਇਦਾਂ ਲਾਇਆ ਕਰੀਏ, ਕੋਠੀਆਂ ਜਿਹੜੀਆਂ ਬਣਾਉਂਦੇ ਆ,
ਆਹੋ, ਸਹੀ ਗੱਲ ਆ।
ਸਹੀ ਗੱਲ ਆ।
50 ਵੀ 10 ਵੀ ਲਾ ਦਈਏ ਤੇ ਕਿੰਨੇ ਇਹ ਬਈ ਸਭ ਤੋਂ ਉੱਪਰ ਉੱਪਰ ਆਪਾਂ ਲਾ ਦਈਏ, ਹਨਾ, ਤੇ ਕਿੰਨੇ ਆਪਣੇ ਜਾਨਵਰ ਜਿਹੜੇ ਆ,
ਹੂੰ। ਜੇ ਉਹਦਾ ਆਪਾਂ ਆਪਣੇ ਘਰ ਜਿਹੜਾ ਬਣਾਉਂਦੇ ਉਹਦੀ ਵੀ ਬੈਕ ਸਾਈਡ ਤੇ ਰੱਖ ਦਈਏ ਤਾਂ ਵੀ ਕੋਈ ਦਿੱਕਤ ਥੋੜੀ ਆ।
ਕੋਈ ਦਿੱਕਤ ਨਹੀਂ ਹੈਗੀ, ਹੈਨਾ।
ਆ ਮਗਰ ਹੀ ਰਹਿ ਜਾਣਾ ਨੀ।
ਪਾਣੀ ਦੇ ਲਈ ਤਾਂ ਉੱਦਾਂ ਵੀ ਆਪਾਂ ਪਾਣੀ ਪੂਣੀ ਰੱਖਿਆ ਹੀ ਰੱਖਦੇ ਆ, ਦਾਣਾ ਦੂਣਾ ਰੱਖਿਆ ਹੀ ਹੁੰਦਾ, ਕਬੂਤਰਾਂ ਨੂੰ ਵੀ ਪਾਈਦਾ, ਕਬੂਤਰਾਂ ਦਾ ਬਚਿਆ ਹੋਇਆ ਦਾਣਾ ਹੀ ਇਹ ਖਾ ਜਾਂਦੇ ਆ।
ਹੂੰ।
ਖਾ ਜਾਂਦੇ।
ਕਿਉਂਕਿ
ਜਿਹੜਾ ਕਬੂਤਰਾਂ ਦਾ ਬਚਿਆ ਦਾਣਾ ਉਹ ਖਾਂਦੇ ਆ ਇਹ ਕਬੂਤਰ।
ਅੱਗੇ ਤੋਂ ਅੱਗੇ ਟੈਕਨੋਲੋਜੀ ਵੱਧ ਰਹੀ ਹੈ, ਪਰ ਪੰਛੀਆਂ ਬਾਰੇ ਨਹੀਂ ਕੋਈ ਸੋਚ ਰਿਹਾ
ਸੋਚ ਰਿਹਾ।
ਸੋਚਦਾ ਨਹੀਂ।
ਕਿ ਪੰਛੀਆਂ ਦਾ ਕੀ ਹੱਲ ਹੋਊਗਾ।
ਨਹੀਂ, ਦੇਖੋ ਇਹ ਤੁਸੀਂ ਸਵੇਰੇ ਸਵੇਰੇ ਆਓ, ਏਦਾਂ ਇੰਨੀ ਸੋਹਣੀਆਂ ਸੋਹਣੀਆਂ ਆਵਾਜ਼ਾਂ ਆਉਂਦੀਆਂ ਉੱਧਰੋਂ ਵੀ
ਨਹੀਂ, ਤੁਸੀਂ ਸੋਚਿਆ ਵਧੀਆ ਗੱਲ ਆ। ਅੱਛਾ।
ਹੂੰ।
ਆ, ਉਹ ਚਿੜੀਆਂ ਇੰਨੀਆਂ ਸੋਹਣੀਆਂ ਸੋਹਣੀਆਂ ਰੰਗ ਬਰੰਗੀਆਂ ਚਿੜੀਆਂ, ਕੋਇਲਾਂ। ਆਹ ਵੇਖੋ, ਆਹ ਕੋਇਲ ਦੀ ਆਵਾਜ਼ ਸੁਣੋ, ਇਹ ਹੁਣ ਸ਼ਹਿਰਾਂ 'ਚ ਤੇ ਇਹ ਚੀਜ਼ਾਂ ਖਤਮ ਹੀ ਹੋ ਗਈਆਂ।
ਖਤਮ ਹੀ ਹੋ ਗਈ।
ਬਹੁਤ ਵਧੀਆ ਭਾਈ, ਤੁਹਾਡੀ ਸੋਚ ਵੀ ਬਹੁਤ ਵਧੀਆ।
ਆ ਇੱਥੇ ਤਿੱਤਰ ਬਟੇਰ ਬੜਾ ਕੁਝ ਹੁੰਦਾ ਇੱਥੇ ਜਾਨਵਰ, ਹੈ ਨਾ।
ਸਾਡੇ ਪਿੰਡਾਂ 'ਚ ਵੀ ਏਦਾਂ।
ਅਸੀਂ ਬਸ ਮੈਨੂੰ ਵਾਈਲਡ ਲਾਈਫ ਤੋਂ ਪਿਆਰ ਆ।
ਅੱਛਾ।
ਅੱਛਾ।
ਹਾਂ, ਇੱਥੇ ਤਿੱਤਰ ਵੀ ਬਹੁਤ ਆ, ਕਾਲੇ ਤਿੱਤਰ, ਇੱਥੇ ਕਾਲੇ ਤਿੱਤਰ ਬਹੁਤ ਆ ਸਾਡੇ।
ਅੱਛਾ। ਅੱਛਾ।
ਅੱਛਾ।
ਹਾਂ, ਇਹ ਚੀਜ਼ਾਂ ਜਾਨਵਰ ਦਾ ਖਿਆਲ ਸਾਨੂੰ ਹੀ ਰੱਖਣਾ ਪੈਣਾ ਆ।
ਸਹੀ ਗੱਲ ਹੈ।
ਨੇਚਰ ਆ ਨਾ, ਅਸੀਂ ਵੀ ਨੇਚਰ ਦਾ ਹਿੱਸਾ ਆ, ਇਹ ਵੀ ਨੇਚਰ ਆ, ਤੇ ਸਾਨੂੰ ਇਹਨਾਂ ਦਾ ਖਿਆਲ ਰੱਖੋਗੇ ਤੇ ਤਾਂ ਕਰਕੇ ਇਹ ਕੰਮ ਚੱਲਣਾ, ਹੈ ਨਾ।
ਹਾਂ। ਨਹੀਂ, ਵਧੀਆ ਗੱਲ ਆ।
ਸ਼ਾਂਤੀ, ਉਧਰ ਬਾਬਾ ਜੀ ਦਾ ਪਾਠ ਚੱਲਦਾ ਆ, ਬੀਬੀਆਂ ਉਹ ਪਾਠ ਕਰਦੀਆਂ, ਹੈ ਨਾ।
ਹਾਂ, ਦੇਖ ਲਓ।
ਇੱਥੇ ਨਾਲ ਤੁਸੀਂ ਸੁਣੀ ਜੋ ਪਾਠ ਦੇ ਨਾਲ ਤੁਸੀਂ ਇਹ ਕਰੋ। ਉਹ ਸਾਹਮਣੇ ਸਾਡੇ ਬੱਲਾਂ ਵਾਲੇ ਸੰਤ ਆ, ਉਹ ਸਾਹਮਣੇ,
ਹਾਂਜੀ ਹਾਂਜੀ।
ਅੱਛਾ, ਉਹ ਸਾਹਮਣੇ ਹੈ ਨਾ।
ਬਹੁਤ ਸਾਹਮਣੇ।
ਉਹ ਸਾਹਮਣੇ ਬਾਬਾ ਬੱਲਾਂ ਵਾਲੇ ਸੰਤ ਆ। ਉਹ ਜਿਹੜੀ ਉਹ ਡੇਰਾ ਆ ਪੂਰਾ ਵੱਡਾ,
ਅੱਛਾ ਅੱਛਾ, ਉਹ ਉਹਦੇ ਸਾਹਮਣੇ ਦਾ ਮੰਦਿਰ।
ਹਾਂਜੀ ਹਾਂ।
ਸੰਤਾਂ ਦਾ ਬਹੁਤ ਉੱਥੇ ਯੋਗਦਾਨ ਹੈ।
ਉਹ
ਉਹ ਸਾਹਮਣੇ ਦੀਦਾ।
ਸੜਕ ਸੁੜਕ ਉਹਨਾਂ ਨੇ ਬਹੁਤ ਵਧੀਆ ਕਰਾਈ ਹੋਈ ਆ।
ਹਾਂ।
ਅੱਛਾ।
ਉਹ ਜਿਹੜਾ ਉਹ ਬਾਬਾ ਜੋੜੀ, ਜਿਹੜਾ ਉਹ ਬਾਬਾ ਜੋੜੀ ਜਿਹੜੇ ਨੇ, ਇਹ ਵੀ ਇਹ ਰਾਪੁਰ ਦੇ ਸੰਤ ਆ।
ਅੱਛਾ।
ਇਹ ਬਹੁਤ ਵਧੀਆ, ਇਹ ਪਿੰਡ ਬਹੁਤ ਵਧੀਆ। ਇੱਥੇ ਤੇ ਖੁਦ ਗੁਰੂ ਹਰਰਾਏ ਸਾਹਿਬ ਆਪ ਆਏ ਆ ਇਸ ਪਿੰਡ 'ਚ, ਤਾਂ ਕਰਕੇ ਇਹਦਾ ਨਾਂ ਪਿਆ ਆ ਇਹ ਰਾਏਪੁਰ, ਰਾਏਪੁਰ ਰਸੂਲਪੁਰ।
ਅੱਛਾ।
ਅੱਛਾ।
ਅੱਛਾ ਜੀ।
ਹਾਂਜੀ ਹਾਂਜੀ। ਜਿੱਦਾਂ ਇੱਥੇ ਸਾਡੇ ਗੁਰਦੁਆਰਾ, ਉੱਥੇ ਘੋੜੇ ਬੰਨੇ ਜੀ, ਹੈ ਨਾ, ਇਹ ਗੁਰੂ ਹਰਰਾਏ ਸਾਹਿਬ ਨੇ। ਉੱਥੇ ਡੇੜੀ ਸਾਹਿਬ ਹੈ, ਦੋ ਡੇੜੀਆਂ ਆ।
ਅੱਛਾ ਅੱਛਾ।
ਪਿੰਡ ਬਹੁਤ ਵੱਡਾ, ਪੱਲੀ ਸਾਈਡ ਨੂੰ ਪਿੰਡ ਬਹੁਤ ਵੱਡਾ ਆ ਇਹ। ਹਾਂਜੀ ਹਾਂਜੀ।
ਹਾਂ, ਪਿੰਡ ਕਾਫੀ ਵੱਡਾ ਹੀ ਦੇਖਿਆ।
ਹਾਂ, ਇਹ ਬਹੁਤ ਵੱਡਾ ਪਿੰਡ ਆ, ਬਹੁਤ ਜ਼ਿਆਦਾ ਬੰਦਿਆਂ ਲਈ, ਜੰਗਲੀ ਜਾਨਵਰਾਂ ਦੇ ਲਈ ਵੀ।
ਆਹ ਬੜਾ ਵਧੀਆ ਸਿਸਟਮ ਆ ਨਾ, ਪੰਛੀ ਦਾ ਮਰਜ਼ੀ ਵਿੱਚ ਆ ਕੇ।
ਹਾਂ।
ਹਾਂਜੀ ਹਾਂਜੀ। ਇਹ ਆਪਾਂ ਲਾਏ, ਮੈਂ ਤੁਹਾਨੂੰ ਦਿਖਾਉਂਦਾ, ਆਪਾਂ ਅੱਗੇ ਲਾਏ ਆ।
ਅੱਛਾ।
ਹੁਣ ਇਹ ਜਿਹੜੀ ਪਿਛਲੀ ਕੰਧ ਹੋਣੀ, ਆਹ ਵਾਲੀ ਕੰਧ ਹੋਣੀ, ਉਹ ਵਾਲੀ ਕੰਧ ਹੋਣੀ, ਇਹ ਸਾਰੀਆਂ ਕੰਧਾਂ 'ਚ ਘੱਟੋ ਘੱਟ 200-250 ਲੱਗਣੇ ਆ।
ਲੱਗਣ ਅੱਛਾ।
ਅੱਛਾ।
ਹਾਂਜੀ, 200-250 ਆਲਣੇ ਲੱਗ ਜਾਣਗੇ। ਉਹ ਜੇ 200-250 'ਚ 100 ਵੀ ਆਲਣਿਆਂ 'ਚ ਬੱਚੇ ਦਿੱਤੇ ਤੇ ਉਹ ਕਿੰਨੇ ਚਿੜੀਆਂ ਦਾ।
ਚਿੜੀਆਂ ਹੋ
ਬਚਾਅ ਹੋ ਜਾਣਾ।
ਹਾਂ, ਜੇ ਅਗਰ ਅਸੀਂ ਸਾਰੇ ਇਦਾਂ ਲਾਇਆ ਕਰੀਏ, ਕੋਠੀਆਂ ਜਿਹੜੀਆਂ ਬਣਾਉਂਦੇ ਆ,
ਜਾਣਾ ਕਿੰਨਾ।
ਆਹੋ, ਸਹੀ ਗੱਲ ਆ।
ਸਹੀ ਗੱਲ ਆ।
50 ਵੀ 10 ਵੀ ਲਾ ਦਈਏ ਤੇ ਕਿੰਨੇ ਇਹ ਬਈ ਸਭ ਤੋਂ ਉੱਪਰ ਉੱਪਰ ਆਪਾਂ ਲਾ ਦਈਏ, ਹਨਾ, ਤੇ ਕਿੰਨੇ ਆਪਣੇ ਜਾਨਵਰ ਜਿਹੜੇ ਆ,
ਜੇ ਉਹਦਾ ਆਪਾਂ ਆਪਣੇ ਘਰ ਜਿਹੜਾ ਬਣਾਉਂਦੇ ਉਹਦੀ ਵੀ ਬੈਕ ਸਾਈਡ ਤੇ ਰੱਖ ਦਈਏ ਤਾਂ ਵੀ ਕੋਈ ਦਿੱਕਤ ਥੋੜੀ ਆ।
ਕੋਈ ਦਿੱਕਤ ਨਹੀਂ ਹੈਗੀ, ਹੈਨਾ।
ਆ ਮਗਰ ਹੀ ਰਹਿ ਜਾਣਾ।
ਪਾਣੀ ਦੇ ਲਈ ਤਾਂ ਉੱਦਾਂ ਵੀ ਆਪਾਂ ਪਾਣੀ ਪੂਣੀ ਰੱਖਿਆ ਹੀ ਰੱਖਦੇ ਆ, ਦਾਣਾ ਦੂਣਾ ਰੱਖਿਆ ਹੀ ਹੁੰਦਾ।
ਹੂੰ।
ਕਬੂਤਰਾਂ ਨੂੰ ਵੀ ਪਾਈਦਾ, ਕਬੂਤਰਾਂ ਦਾ ਬਚਿਆ ਹੋਇਆ ਦਾਣਾ ਹੀ ਇਹ ਖਾ ਜਾਂਦੇ ਆ।
ਖਾ ਜਾਂਦੇ।
ਜਿਹੜਾ
ਕਿਉਂਕਿ ਕੋਈ ਸੋਚਦਾ ਵੀ ਨਹੀਂ ਹੈਗਾ। ਪੰਛੀਆਂ ਲਈ ਤਾਂ ਨਹੀਂ ਕੋਈ ਆਪਣੇ ਕੋਈ ਹੈਗੀ ਨਾ ਇੱਥੇ ਕੋਈ ਇੱਦਾਂ?
ਨਹੀਂ, ਪੰਛੀਆਂ ਲਈ ਸੋਚਣਾ ਚਾਹੀਦਾ ਯਾਰ, ਸੋਚਦੇ ਨਹੀਂ। ਹਾਂਜੀ ਹਾਂ, ਨਹੀਂ ਕੋਈ ਨਹੀਂ ਸੋਚਦੇ ਨਹੀਂ, ਅਸੀਂ ਤੇ ਸੋਚਦੇ ਹਾਂ, ਆਪਾਂ ਤੇ
ਪੰਛੀਆਂ ਵਾਸਤੇ ਨਹੀਂ ਕੋਈ ਇੱਦਾਂ ਹੈਗਾ ਨਾ ਆਪਣੇ ਏਰੀਏ 'ਚ ਇੱਦਾਂ ਕੋਈ?
ਹਾਂ।
ਪੰਛੀਆਂ ਦਾ ਬੜਾ ਖਿਆਲ ਰੱਖਦੇ ਆ ਉਰੇ ਵੀ।
ਹੂੰ।
ਇਹ ਸਾਰੇ ਪੰਛੀਆਂ ਦੇ ਆ। ਆਹ ਵੇਖੋ, ਆਹ ਕੁੱਜੇ ਲਾਏ ਹੋਏ ਦੇਖੋ ਛੋਟੇ ਛੋਟੇ, ਆਹ ਕੁੱਜੇ ਲੱਗੇ ਹੋਏ ਦੇਖੋ, ਆਹ ਥੱਲੋਂ ਦੀ ਨਜ਼ਰ ਆਣਗੇ।
ਅੱਛਾ ਅੱਛਾ। ਪੰਜ।
ਨਹੀਂ ਨਹੀਂ ਨਹੀਂ, ਆਹ ਛੋਟੇ ਛੋਟੇ ਕੁੱਜੇ ਆ ਵੇਖੋ, ਆਹ ਕੁੱਜੇ ਲਾਏ ਹੋਏ ਆ।
ਉਹ ਦਿਸਦੇ ਵੇ।
ਹਾਂ ਹਾਂ ਹਾਂ, ਆ ਰਿਹਾ ਆ ਰਿਹਾ ਆ ਰਿਹਾ ਆ
ਆ ਥੱਲੋਂ ਮੈਂ ਤੁਹਾਨੂੰ ਦਿਖਾਉਣਾ, ਥੱਲੋਂ ਕਲੀਅਰ ਆਣਗੇ।
ਦੇਖਦੇ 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 ਦੇਖ ਕੇ ਦੇਖ ਕੇ, ਹਾਂ, ਇਹ ਤਾਂ ਬਹੁਤ ਲਾਏ ਆ।
ਰਿਹਾ ਆ ਆ
ਇਹਦੇ ਵਿੱਚ ਜਿੱਦਾਂ ਜੰਗਲੀ ਚਿੜੀਆਂ, ਤੋਤੇ, ਜਿਹੜੇ ਵੀ ਪਰਿੰਦੇ ਜਿਹੜੇ ਆਪਣਾ ਇਹਦੇ ਵਿੱਚ
ਆ ਆ ਅੱਛਾ ਲਗਾਏ ਆ। ਆ
ਹਾਂ, ਉਹ ਬਹੁਤ ਦਿਖਦੇ ਆ।
ਆਂਡੇ ਬੱਚੇ ਲਾ ਸਕਦੇ ਆ, ਹਨਾ।
ਵਾਕਈ ਦਿਮਾਗ ਨਾਲ ਕੀਤਾ ਕੰਮ,
ਆਹ ਦਿਮਾਗ ਨਾਲ ਹੀ ਹੁੰਦੀਆਂ ਚੀਜ਼ਾਂ।
ਨਹੀਂ ਤਾਂ ਇਹ ਚੀਜ਼ ਕਿੱਥੋਂ ਕੋਈ ਸੋਚ ਸਕਦਾ।
ਦੱਸ ਜਰਾ ਇਹਨੂੰ ਕੀ ਕਰਦੀ ਹੈ।
ਚੱਲ ਅਸੀਂ ਵੀ ਹੁਣ ਜਦੋਂ ਨਵੇਂ ਬਣਾਵਾਂਗੇ ਮਕਾਨ ਫਿਰ ਲਾਵਾਂਗੇ।
ਇਹਨੂੰ ਮੈਂ ਦੱਸਦੀ ਇਹਨੂੰ ਮੈਂ ਦੱਸਦੀ, ਖੁੱਲੀ ਹੈ ਥੋੜਾ ਜਿਹਾ, ਖੁੱਲ ਗਈ ਹੈ।
ਜਦੋਂ ਕਿਤੇ ਸਾਡੇ ਬਣਨਗੇ ਸਹੀ ਵੀ ਲਾਵਾਂਗੇ ਦੂਜੇ।
ਹਾਂ,
ਬਣਾਉਣਗੇ, ਜ਼ਰੂਰ ਬਣਾਉਣਗੇ।
ਕੁੱਜੇ ਲਾਵਾਂਗੇ ਅਸੀਂ ਵੀ। ਆਹ ਬਾਹਰਲੀ ਸਾਈਡ ਲਾ ਦੋ, ਉੱਥੇ ਕੀ ਦਿੱਕਤ ਆ?
ਆਹੋ।
ਉਹ ਕੋਈ ਦਿੱਕਤ ਨਹੀਂ ਗੀ ਹੈਗੀ।
ਉਹਦਾ ਇਹ ਵਧੀਆ ਚੀਜ਼ ਆ, ਹਰੇਕ ਨੂੰ ਇਦਾਂ ਲਾਣੇ, ਜਾਨਵਰਾਂ ਦਾ ਬਚਾਅ।
ਆਹ ਕੂਲਰ ਜਿਹੜਾ ਨਾ, ਇਹ ਕੁੱਤੀ ਲਈ ਲਾਇਆ ਹੋਇਆ ਕੂਲਰ। ਜਾਰਾ, ਆ ਜਾ,
ਅੱਛਾ,
ਸ਼ਾਇਦ।
ਆ ਜਾ।
ਜ਼ਾਰਾ।
ਇਹ ਸਾਨੂੰ ਬੜੀ ਕਿਸਮਤ ਵਾਲੀ ਆ।
ਅੱਛਾ
ਹਾਂ, ਮੈਂ ਜਿਸ ਦਿਨ ਦੀ ਲਿਆਉਂਦੀ ਆ, ਮੈਂ ਪਿੱਛੇ ਮੁੜ ਕੇ ਨਹੀਂ ਦੇਖਿਆ। ਹਾਂਜੀ, ਫਿਰ ਨੀਰਜ ਨੂੰ ਇਹਦਾ ਬੱਚਾ ਦਿੱਤਾ ਸੀ, ਨੀਰਜ ਨਾਲ ਦਾ ਵੀ ਸੇਬਲ ਸੈੱਟ ਹੋ ਗਿਆ ਹੈ।
ਅੱਛਾ
ਉਹਦੀ ਮੰਮੀ ਕੋਲ ਜਾ ਕੇ ਨੀਰਜ ਪੁੱਛੋ, ਕਹਿੰਦੀ ਚਾਚਾ ਇਹ ਬੱਚਾ ਆਇਆ ਇਹਦਾ, ਤੁਹਾਡੀ ਕਿਸਮਤ ਬਹੁਤ ਚਮਕੀ। ਇਹ ਜੋ ਬੱਚੇ ਤੁਸੀਂ ਘਰੋਂ ਜਾਣਾ ਦਾ, ਇਹ ਬਹੁਤ ਵਧੀਆ ਚੀਜ਼ ਆ, ਬੱਚਿਆਂ ਨਾਲ ਪਾਲੀ ਇਹ।
ਅੱਛਾ, ਲਾਓ, ਸੋਹਣੀ ਆ ਉਦਾਂ।
ਆਹੋ,
ਆਹ ਤੇ ਸੋਹਣੀ ਅੱਖਾਂ ਇਹਦੀ ਸੋਹਣੀਆਂ।
ਹਾਂ,
ਨੀਲੀਆਂ ਅੱਖਾਂ ਇਹਦੀ, ਨੀਲੀਆਂ।
ਆਹੋ।
ਲੈ ਆ ਪੰਮੇ ਨੂੰ ਕੋਲ, ਇਹਨੂੰ ਹੀ ਜਾਣਾ ਨੂੰ। ਮੈਂ ਨਹੀਂ ਲੈਣਾ।
ਜ਼ਾਰਾ, ਜ਼ਾਰਾ ਲੈ ਆਓ ਬੇਦੀ ਸਾਹਿਬ ਜੀ।
ਉਹ ਚਾਚਾ ਕਿੱਡਾ
ਇਹਦੀ ਸਬਜ਼ੀ ਆਪੋ ਆ ਨਾ ਦਰਖਤ ਲੋਕੀ ਵੱਢੀ
ਜਾ ਨਾ ਸਰੀ ਨੂੰ ਕੋਈ ਕਿਤੇ ਭੁੱਲ ਭੱਲ ਗਿਆ
ਜ਼ਾਰਾ।
ਭੁੱਲ ਜਾਂਦਾ ਹੋਣਾ, ਭੁੱਲ
ਉਹਨੇ ਉਨੀ ਦੇਰ ਨਹੀਂ ਤੇ ਸਾਰੇ ਲਾਉਣੇ ਸੀ ਅਸੀਂ ਪਿੱਛੇ ਅੱਗੇ।
ਫਿਰ ਇੱਧਰ ਫਿਰ ਪਲਾਟ ਕਿਸੇ ਦਾ ਆਪਣੇ?
ਹਾਂਜੀ, ਇਹ ਵੀ ਆਪਣੇ ਰਿਸ਼ਤੇਦਾਰਾਂ ਦੇ ਹੀ ਆ।
ਅੱਛਾ ਅੱਛਾ
ਇਹ ਜਦੋਂ ਜੇ ਆਸ਼ਰਮ ਆਪਣਾ ਜ਼ਿਆਦਾ ਬਿਜ਼ੀ ਹੋ ਗਿਆ, ਫਿਰ ਇਹ ਵੀ ਇਹਨਾਂ ਕੋਲੋਂ ਰਿਕੁਐਸਟ ਕਰਕੇ ਲੈ ਲਾਂਗੇ।
ਅੱਛਾ ਅੱਛਾ।
ਅੱਛਾ ਅੱਛਾ,
ਹਾਂਜੀ ਹਾਂਜੀ, ਖਰੀਦ ਕੇ ਆਪਣਾ ਹੀ, ਕੋਈ ਉਹ ਨਹੀਂ, ਆਪਣੀ ਕਮਾਈ ਚੋਂ, ਨਾ ਅਸੀਂ ਕੋਈ ਫੰਡਿੰਗ ਲਈ ਦੀ ਨਾ ਕੁਛ।
ਹਾਂ। ਅੱਛਾ।
ਹਾਂ, ਇਹ ਬਸ ਆਪਣੇ ਵੱਲੋਂ ਹੀ ਬਾਬਾ ਨਾਨਕ ਕਰਾਉਣ ਡਿਆ।
ਆਪਣਾ ਹੀ ਆ ਜੋ ਵੀ ਤਿਆਰ ਕੀਤਾ ਸਾਰਾ।
ਇਹ ਰੱਬ ਲੇਖੇ ਲਾਤੀ ਜ਼ਮੀਨ, ਇਹ ਇਦਾਂ ਹੀ ਬਸ ਰੱਬ ਲੇਖੇ ਆ ਜ਼ਮੀਨ ਜਿੱਦਾਂ,
ਠੀਕ ਹੈ,
ਇਹ ਇਦਾਂ ਹੀ ਰਹੂ, ਹਨਾ।
ਬੇਸਹਾਰਾ ਵਾਸਤੇ ਹੀ ਮਤਲਬ ਇਹ
ਜੀ ਜੀ ਜੀ। ਚਾਚਾ ਕੂਲਰ ਬੰਦ ਕਰ ਦੇਣਾ ਸੀ।
ਜਿੱਦਾਂ ਮਰਜ਼ੀ ਕੋਈ ਰਵੇ, ਕੋਈ ਕੁਛ ਕਰ ਰਿਹਾ।
ਹਾਂਜੀ,
ਮਹਿੰਗਾਈ ਵੀ ਬਹੁਤ ਆ। ਬਸ ਜਿਹੜਾ ਦਿਹਾੜੀਦਾਰ ਉਹ ਰੋਟੀ ਖਾ ਹੁੰਦੀ ਮਸੀਂ, ਮਕਾਨ ਨਹੀਂ ਪਾ ਸਕਦਾ।
ਹਾਂ, ਨਹੀਂ ਨਹੀਂ ਨਹੀਂ
ਮਕਾਨ ਪਾ ਹੀ ਨਹੀਂ ਸਕਦਾ।
ਬਹੁਤ ਔਖਾ।
ਪੈ ਹੀ ਨਹੀਂ ਹੁੰਦਾ।
ਮਹਿੰਗਾ ਹੀ ਬਹੁਤ ਆ।
ਆਹੋ,
ਸੀਮੈਂਟ ਬਜਰੀ ਹੁਣ ਉਹ ਥੋੜੀ ਰੇਟ ਰਹਿ ਗਏ ਆ।
ਨਾ ਨਾ, ਇਹੀ ਆ ਪਿੱਛੇ ਆਪਣੀ ਬੈਕਗ੍ਰਾਉਂਡ ਆ ਤੇ ਆਹ ਛੋਟਾ ਜਿਹਾ ਸਿੰਪਲ ਜਿਹਾ ਜੁਗਾੜ ਬਣਾਇਆ ਹੋਇਆ ਹੈ, ਦੇਖੋ।
ਸਟੂਡੀਓ ਆ।
ਵਧੀਆ।
ਹਾਂ, ਇੱਥੋਂ ਹੀ ਲਾਈਵ ਬਸ ਕਰੀ ਦੀ ਹੈ, ਹੈਨਾ। ਇੱਥੋਂ ਹੀ ਬਸ ਇਹ ਜੋ ਕੁਝ ਹੁੰਦਾ ਇੰਨੀ ਜਿਹੀ ਜਗ੍ਹਾ 'ਚ।